ਦੋਸਤੋ, ਸਵਾਗਤ ਹੈ ਅੱਜ ਦੇ ਸਾਡੇ ਨਵੇਂ ਭਾਗ ਦੇ ਵਿੱਚ। ਦੋਸਤੋ, ਪਹਿਲਾਂ ਤੁਹਾਨੂੰ ਅਸੀਂ ਮਹਾਰਾਜਾ ਰਣਜੀਤ ਸਿੰਘ ਦੇ ਇਤਿਹਾਸ ਬਾਰੇ ਦੋ ਭਾਗ ਸੁਣਾ ਚੁੱਕੇ ਹਾਂ। ਅੱਜ ਅਸੀਂ ਤੁਹਾਡੇ ਨਾਲ ਤੀਜੇ ਭਾਗ ਦੀ ਵੀਡੀਓ ਸ਼ੇਅਰ ਕਰਾਂਗੇ। ਸੋ ਦੋਸਤੋ, ਜਿਹੜੇ ਦੋਸਤ ਪਹਿਲੀ ਵਾਰ ਸਾਡੇ ਚੈਨਲ ਦੇ ਉੱਤੇ ਆਏ ਨੇ, ਉਹ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ, ਕਿਉਂਕਿ ਇਹ ਇਤਿਹਾਸ ਕੋਈ ਆਮ ਇਤਿਹਾਸ ਨਹੀਂ ਹੈਗਾ। ਇਸ ਇਤਿਹਾਸ ਨਾਲ ਜਿਹੜੇ ਬੰਦੇ ਜੁੜਨਗੇ ਜਾਂ ਜਿਹੜੇ ਇਸ ਇਤਿਹਾਸ ਨੂੰ ਪੜ੍ਹਨਗੇ, ਬੱਚੇ ਪੜ੍ਹਨਗੇ, ਬਜ਼ੁਰਗ ਪੜ੍ਹਨਗੇ, ਉਹਨਾਂ ਨੂੰ ਸਾਡੇ ਪੰਜਾਬ ਦੇ ਪੁਰਾਣੇ ਕਲਚਰ ਬਾਰੇ ਅਤੇ ਇਤਿਹਾਸ ਬਾਰੇ ਜ਼ਰੂਰ ਪਤਾ ਲੱਗੂਗਾ। ਜੇਕਰ ਤੁਸੀਂ ਵੀਡੀਓ ਸਾਡੇ YouTube channel 'ਤੇ ਦੇਖਦੇ ਹੋ ਤਾਂ ਸਬਸਕ੍ਰਾਈਬ ਕਰ ਲਿਓ। ਅੱਜ ਦੀ ਜਿਹੜੀ ਇਹ ਸਾਡੀ ਵੀਡੀਓ ਆ, ਇਹ Facebook page ਦੇ ਉੱਤੇ ਅਸੀਂ ਪਾਵਾਂਗੇ। ਪਹਿਲਾਂ ਅਸੀਂ ਪ੍ਰੋਫਾਈਲ ਦੇ ਉੱਤੇ ਵੀਡੀਓ ਪਾਉਂਦੇ ਸੀਗੇ, ਪਰ ਅੱਜ ਅਸੀਂ Facebook page ਦੇ ਉੱਤੇ ਵੀਡੀਓ ਪਾਵਾਂਗੇ। ਸੋ ਦੋਸਤੋ, ਆਪਾਂ ਹੁਣ ਤੁਹਾਨੂੰ ਦੱਸਦੇ ਹਾਂ ਵੀ ਪਿਛਲੀ ਵੀਡੀਓ ਦੇ ਵਿੱਚ ਅਸੀਂ ਤੁਹਾਨੂੰ ਦੱਸਿਆ ਸੀ ਮਹਾਰਾਜਾ ਰਣਜੀਤ ਸਿੰਘ ਦਾ ਕਿੱਥੇ ਜਨਮ ਹੋਇਆ ਸੀ ਤੇ ਕਦੋਂ ਹੋਇਆ ਸੀਗਾ, ਕਿਹੜੀ ਉਹਨਾਂ ਨੇ ਪਹਿਲੀ ਰਾਜਧਾਨੀ ਬਣਾਈ ਸੀ। ਅੱਜ ਆਪਾਂ ਤੁਹਾਨੂੰ ਦੱਸਾਂਗੇ ਅੱਗੇ ਦਾ ਜਿਹੜਾ ਇਤਿਹਾਸ ਆ। ਮਹਾਰਾਜਾ ਰਣਜੀਤ ਸਿੰਘ ਸਰਦਾਰ ਮਹਾ ਸਿੰਘ ਦਾ ਬਹੁਤ ਹੀ ਲਾਡਲਾ ਪੁੱਤਰ ਸੀਗਾ ਤੇ ਮਹਾ ਸਿੰਘ ਇਹਨਾਂ ਦਿਨਾਂ ਦੇ ਵਿੱਚ ਬਹੁਤ ਜ਼ਿਆਦਾ ਜੰਗਾਂ ਲੜਦੇ ਸਨ ਤੇ ਇਸ ਕਰਕੇ ਜਿਹੜੇ ਮਹਾਰਾਜਾ ਰਣਜੀਤ ਸਿੰਘ ਸੀਗੇ, ਉਹਨਾਂ ਦੀ ਪੜ੍ਹਾਈ ਦਾ ਕੋਈ ਬਹੁਤਾ ਮਹਾਰਾਜਾ ਵੱਲੋਂ ਖਿਆਲ ਨਹੀਂ ਰੱਖਿਆ ਗਿਆ। ਮਹਾ ਸਿੰਘ ਨੇ ਆਪਣੇ ਇਕਲੌਤੇ ਪੁੱਤਰ ਦੀ ਪੜ੍ਹਾਈ ਦੇ ਵਿੱਚ ਬਹੁਤਾ ਧਿਆਨ ਨਹੀਂ ਦਿੱਤਾ। ਇਸ ਕਰਕੇ ਮਹਾਰਾਜਾ ਰਣਜੀਤ ਸਿੰਘ ਪੜ੍ਹਾਈ ਨਹੀਂ ਕਰ ਸਕੇ ਅਤੇ ਉਹ ਅਨਪੜ੍ਹ ਰਹਿ ਗਏ, ਕਿਉਂਕਿ ਮਹਾਰਾਜਾ ਰਣਜੀਤ ਸਿੰਘ ਦੀ ਵੀ ਜ਼ਿਆਦਾ ਪੜ੍ਹਾਈ ਦੇ ਵਿੱਚ ਰੁਚੀ ਨਾ ਹੋਣ ਕਰਕੇ ਉਹਨਾਂ ਦਾ ਵੀ ਕੋਈ ਜ਼ਿਆਦਾ ਇੰਟਰਸਟ ਨਹੀਂ ਸੀ ਹੈਗਾ ਪੜ੍ਹਾਈ ਦੇ ਵਿੱਚ। ਅਤੇ ਦੂਸਰਾ ਨੰਬਰ 'ਤੇ ਮਹਾਰਾਜਾ ਰਣਜੀਤ ਸਿੰਘ ਦਾ ਜਿਹੜਾ ਜ਼ਿਆਦਾ ਮਤਲਬ ਕਿ ਲਗਾਵ ਸੀਗਾ ਜਾਂ ਇੰਟਰਸਟ ਕਹਿ ਦਈਏ, ਉਹ ਫੌਜ ਦੀਆਂ ਸਰਗਰਮੀਆਂ ਦੇ ਵਿੱਚ ਸੀਗਾ। ਇਸ ਕਰਕੇ ਮਹਾਰਾਜਾ ਰਣਜੀਤ ਸਿੰਘ ਨੇ ਪੜ੍ਹਾਈ ਨਹੀਂ ਕੀਤੀ ਅਤੇ ਮਹਾਰਾਜਾ ਰਣਜੀਤ ਸਿੰਘ ਨੇ ਬਹੁਤ ਸਾਰੀਆਂ ਫੌਜ ਸਰਗਰਮੀਆਂ ਦੇ ਵਿੱਚ ਹਿੱਸਾ ਵੀ ਲਿਆ। ਅਤੇ ਤਕਰੀਬਨ ਜਦੋਂ ਮਹਾਰਾਜਾ ਰਣਜੀਤ ਸਿੰਘ 5 ਸਾਲ ਦੇ ਸਨ ਤਾਂ ਇੱਕ ਵੱਡਾ ਕਾਰਨ ਹੋਰ ਵੀ ਬਣਿਆ ਕਿ ਉਹ ਪੜ੍ਹਾਈ ਨਹੀਂ ਕਰ ਸਕੇ। ਇੰਨੀ ਛੋਟੀ ਉਮਰ ਦੇ ਵਿੱਚ ਉਹਨਾਂ ਨੂੰ ਇੱਕ ਚੇਚਕ ਨਾਂ ਦੀ ਬਿਮਾਰੀ ਨੇ ਜਕੜ ਲਿਆ ਸੀਗਾ, ਜਿਸ ਕਰਕੇ ਮਹਾਰਾਜਾ ਰਣਜੀਤ ਸਿੰਘ ਬਹੁਤ ਜ਼ਿਆਦਾ ਬਿਮਾਰ ਰਹਿੰਦੇ ਸੀਗੇ। ਇਸ ਕਰਕੇ ਛੋਟੀ ਉਮਰ ਦੇ ਵਿੱਚ ਉਹਨਾਂ ਤੋਂ ਨਾ ਪੜ੍ਹਾਈ ਹੋਈ ਅਤੇ ਨਾ ਕੋਈ ਹੋਰ ਕੰਮਕਾਰ ਹੋਇਆ। ਇਸ ਬਿਮਾਰੀ ਦਾ ਹਮਲਾ ਇੰਨਾ ਜ਼ਿਆਦਾ ਤੇਜ਼ ਸੀਗਾ ਕਿ ਮਹਾਰਾਜਾ ਰਣਜੀਤ ਸਿੰਘ ਦੀ ਜਿਹੜੀ ਜ਼ਿੰਦਗੀ ਸੀ, ਉਹ ਖਤਰੇ ਦੇ ਵਿੱਚ ਆ ਗਈ ਸੀ ਅਤੇ ਮਹਾ ਸਿੰਘ ਨੂੰ ਬਹੁਤ ਜ਼ਿਆਦਾ ਫਿਕਰ ਹੋ ਗਿਆ ਸੀ ਅਤੇ ਉਹਨਾਂ ਨੇ ਬਹੁਤ ਜ਼ਿਆਦਾ ਪੁੰਨਦਾਨ ਵੀ ਕੀਤਾ, ਬਹੁਤ ਜ਼ਿਆਦਾ ਅਰਦਾਸਾਂ ਵੀ ਕਰਾਈਆਂ ਅਤੇ ਆਪਣੇ ਦਰਬਾਰ ਦੇ ਖਜ਼ਾਨਿਆਂ ਦੇ ਮੂੰਹ ਖੋਲ੍ਹ ਦਿੱਤੇ ਸੀਗੇ। ਉਹਨਾਂ ਨੇ ਬਹੁਤ ਵੱਡੇ ਪੱਧਰ ਦੇ ਉੱਤੇ ਪੁੰਨਦਾਨ ਵੀ ਕੀਤਾ ਤਾਂ ਕਿ ਮਹਾਰਾਜਾ ਰਣਜੀਤ ਸਿੰਘ ਜਲਦੀ ਤੋਂ ਜਲਦੀ ਠੀਕ ਹੋ ਸਕਣ। ਕਾਫੀ ਲੰਬੇ ਸਮੇਂ ਬਾਅਦ ਮਹਾਰਾਜਾ ਰਣਜੀਤ ਸਿੰਘ ਇਸ ਬਿਮਾਰੀ ਤੋਂ ਠੀਕ ਤਾਂ ਹੋ ਜਾਂਦੇ ਨੇ, ਪਰ ਇਸ ਬਿਮਾਰੀ ਦੇ ਕਾਰਨ ਉਹਨਾਂ ਦੀ ਇੱਕ ਅੱਖ ਚਲੀ ਜਾਂਦੀ ਹੈ। ਉਸ ਦਾ ਵੀ ਬਹੁਤ ਸਾਰਾ ਇਲਾਜ ਕਰਵਾਇਆ ਜਾਂਦਾ, ਪਰ ਮਹਾਰਾਜਾ ਰਣਜੀਤ ਸਿੰਘ ਦੀ ਇਹ ਅੱਖ ਦੀ ਜਿਹੜੀ ਨਿਗਾਹ ਗੀ, ਉਹ ਕਦੇ ਵੀ ਵਾਪਸ ਨਹੀਂ ਆਉਂਦੀ ਅਤੇ ਉਹ ਅੱਖ ਸਦਾ ਲਈ ਬੰਦ ਹੋ ਜਾਂਦੀ ਹੈ। ਕਾਫੀ ਪੁਰਾਣੀ ਗੱਲ ਹੈ, ਮਹਾਰਾਜਾ ਰਣਜੀਤ ਸਿੰਘ ਦੇ ਮੰਤਰੀ ਅਜੀਜ਼ੁਦੀਨ ਨੂੰ ਇੱਕ ਅੰਗਰੇਜ਼ ਰਾਜਦੂਤ ਨੇ ਮਜ਼ਾਕ ਦੇ ਵਿੱਚ ਕਿਹਾ ਕਿ ਤੁਹਾਡੇ ਮਹਾਰਾਜੇ ਦੀ ਕਿਹੜੀ ਅੱਖ ਖਰਾਬ ਹੈ? ਤਾਂ ਅਜੀਜ਼ੁਦੀਨ ਨੇ ਫੌਰਨ ਹੀ ਜਵਾਬ ਦਿੱਤਾ ਕਿ ਮੈਂ ਤਾਂ ਅੱਜ ਤੱਕ ਮਹਾਰਾਜਾ ਦੇ ਮੂੰਹ ਕੰਨੀ ਨਹੀਂ ਝਾਕਿਆ, ਮੇਰਾ ਤਾਂ ਸਿਰਫ ਉਹਨਾਂ ਦੇ ਚਰਨਾਂ ਦੇ ਵਿੱਚ ਹੀ ਨਿਗਾਹ ਹੁੰਦੀ ਹੈ, ਇਸ ਕਰਕੇ ਮੈਂ ਤਾਂ ਕਦੇ ਉਹਨਾਂ ਨੂੰ ਦੇਖਿਆ ਹੀ ਨਹੀਂ ਵੀ ਉਹਨਾਂ ਦੀ ਅੱਖ ਇੱਕ ਹੈਗੀ ਆ ਜਾਂ ਨਹੀਂ। 1792 ਦੇ ਵਿੱਚ ਉਹਨਾਂ ਨੂੰ ਕਈ ਲੋਕਾਂ ਨੇ ਸਲਾਹ ਦਿੱਤੀ ਵੀ ਮਹਾਰਾਜਾ ਰਣਜੀਤ ਸਿੰਘ ਦੀ ਜਿਹੜੀ ਉਮਰ ਹੈ ਉਹ ਬਹੁਤ ਛੋਟੀ ਹੈ, ਇਸ ਕਰਕੇ ਇਸ ਮਿਸਲ ਦਾ ਜਿਹੜਾ ਕੰਮਕਾਜ ਆ ਉਹ ਕਿਸੇ ਹੋਰ ਨੂੰ ਸੰਭਾਲ ਦਿੱਤਾ ਜਾਵੇ। ਤਾਂ ਮਹਾਰਾਜਾ ਰਣਜੀਤ ਸਿੰਘ ਨੇ ਜਵਾਬ ਦਿੱਤਾ ਕਿ ਮੈਂ ਸਾਰਾ ਹੀ ਕੰਮਕਾਰ ਖੁਦ ਸੰਭਾਲਾਂਗਾ ਅਤੇ ਜੋ ਵੀ ਗਤੀਵਿਧੀਆਂ ਹੋਣਗੀਆਂ ਉਹਨਾਂ ਦੇ ਵਿੱਚ ਮੈਂ ਖੁਦ ਸ਼ਾਮਲ ਹੋਵਾਂਗਾ। ਮਹਾਰਾਜਾ ਰਣਜੀਤ ਸਿੰਘ ਹਾਲੇ 10 ਕੁ ਸਾਲ ਦੇ ਸਨ ਜਦੋਂ ਉਹਨਾਂ ਦੇ ਪਿਤਾ ਨੇ ਉਹਨਾਂ ਦਾ ਰਿਸ਼ਤਾ ਕਨ੍ਹਈਆ ਮਿਸਲ ਦੇ ਸਰਦਾਰ ਜੈ ਸਿੰਘ ਦੀ ਪੋਤਰੀ ਮਹਿਤਾਬ ਕੌਰ ਨਾਲ ਉਹਨਾਂ ਦਾ ਰਿਸ਼ਤਾ ਜਿਹੜਾ ਕਰ ਦਿੱਤਾ, ਕਿਉਂਕਿ ਜੈ ਸਿੰਘ ਅਤੇ ਮਹਾ ਸਿੰਘ ਦੇ ਵਿਚਕਾਰ ਇੱਕ ਜੰਗ ਹੋਈ ਸੀ ਜਿਸ ਦੇ ਵਿੱਚ ਜੈ ਸਿੰਘ ਹਾਰ ਚੁੱਕਿਆ ਸੀ। ਜੈ ਸਿੰਘ ਦਾ ਬੇਟਾ ਗੁਰਬਖਸ਼ ਸਿੰਘ ਜੰਗ ਦੇ ਮੈਦਾਨ ਦੇ ਵਿੱਚ ਮਾਰਿਆ ਗਿਆ ਸੀਗਾ। ਉਸ ਤੋਂ ਬਾਅਦ ਦੋਨਾਂ ਮਿਸਲਾਂ ਦੇ ਵਿੱਚ ਸੁਲ੍ਹਾ ਹੋ ਗਈ ਸੀ। ਉਸ ਸੁਲ੍ਹਾ ਦੇ ਕਾਰਨ ਹੀ ਮਹਾਰਾਜਾ ਰਣਜੀਤ ਸਿੰਘ ਦਾ ਰਿਸ਼ਤਾ ਤੈਅ ਕਰ ਦਿੱਤਾ ਗਿਆ ਸੀ। ਉਹਨਾਂ ਦਿਨਾਂ ਵਿੱਚ ਕਨ੍ਹਈਆ ਮਿਸਲ ਦੀ ਜਿਹੜੀ ਕਮਾਨ ਸੀਗੀ ਉਹ ਸਦਾ ਕੌਰ ਦੇ ਹੱਥ ਵਿੱਚ ਸੀ। 1797 ਦੇ ਵਿੱਚ ਮਹਾ ਸਿੰਘ ਦੀ ਮੌਤ ਹੋ ਜਾਂਦੀ ਹੈ ਤੇ ਉਸ ਤੋਂ 5 ਸਾਲਾਂ ਬਾਅਦ ਮਹਾਰਾਜਾ ਰਣਜੀਤ ਸਿੰਘ ਦੀ ਜਿਹੜੀ ਸ਼ਾਦੀ ਹੈ ਉਹ ਮਹਿਤਾਬ ਕੌਰ ਨਾਲ ਬੜੇ ਹੀ ਧੂਮ-ਧਾਮ ਨਾਲ ਹੁੰਦੀ ਹੈ। ਇਹ ਵਿਆਹ ਹੋਣ ਦੇ ਨਾਲ ਦੋ ਮਿਸਲਾਂ ਦੀ ਜਿਹੜੀ ਸ਼ਕਤੀ ਹੈ ਉਹ ਇਕੱਠੀ ਹੋ ਜਾਂਦੀ ਹੈ ਅਤੇ ਜਿਹੜੀਆਂ ਬਾਕੀ ਸਿੱਖ ਮਿਸਲਾਂ ਹੁੰਦੀਆਂ ਨੇ ਉਹ ਇਹਨਾਂ ਦੀ ਤਾਕਤ ਨੂੰ ਮੰਨਣ ਲੱਗ ਜਾਂਦੀਆਂ। ਇਹ ਉਸ ਜ਼ਮਾਨੇ ਦੀ ਗੱਲ ਹੈ ਜਦੋਂ ਦਿੱਲੀ ਮੁਗਲ ਸਰਕਾਰ ਦਾ ਜਿਹੜਾ ਕੰਟਰੋਲ ਹੈ ਉਹ Lahor ਤੋਂ ਖਤਮ ਹੋ ਚੁੱਕਿਆ ਸੀ। ਅਹਿਮਦ ਸ਼ਾਹ ਅਬਦਾਲੀ ਦੇ ਪੋਤਰੇ ਸ਼ਾਹ ਜ਼ਮਾਨ ਨੇ ਪੰਜਾਬ ਦੇ ਉੱਤੇ ਹਮਲਾ ਕੀਤਾ ਅਤੇ ਉਹ ਉਸ ਟਾਈਮ Lahor ਦੇ ਉੱਤੇ ਉਸਨੇ ਕਬਜ਼ਾ ਕਰ ਲਿਆ ਸੀ। ਤਾਂ ਬਾਅਦ ਦੇ ਵਿੱਚ ਸਿੱਖਾਂ ਨੇ ਉਹਨੂੰ ਉੱਥੋਂ ਬੁਰੀ ਤਰ੍ਹਾਂ ਖਦੇੜ ਕੇ ਆਪਣਾ ਕਬਜ਼ਾ ਉੱਥੇ ਕਰ ਲਿਆ ਸੀਗਾ। ਰੋਜ਼ ਕੋਈ ਨਾ ਕੋਈ ਸਿੱਖ ਮਿਸਲ Lahor ਆ ਕੇ ਇਸ ਨੂੰ ਲਲਕਾਰ ਦਿੰਦੀ ਸੀ। ਇੱਕ ਵਾਰ ਉੱਥੇ ਰਣਜੀਤ ਸਿੰਘ ਨੇ ਵੀ ਹਮਲਾ ਕੀਤਾ। ਸੁਮਨ ਬੁਰਜ ਦੇ ਕੋਲੇ ਜਾ ਕੇ ਰਣਜੀਤ ਸਿੰਘ ਲਲਕਾਰਿਆ ਕਰਦਾ ਸੀ, ਅਬਦਾਲੀ ਦੇ ਪੋਤਰੇ ਤੂੰ ਬਾਹਰ ਨਿਕਲ, ਤੈਨੂੰ ਚੜ੍ਹਤ ਸਿੰਘ ਦਾ ਪੋਤਰਾ ਲਲਕਾਰ ਰਿਹਾ, ਆ ਉਸ ਦੇ ਨਾਲ ਤੂੰ ਦੋ ਹੱਥ ਕਰਕੇ ਦੇਖ।
ਇਹ ਜਿਹੜੇ ਬੋਲ ਸੀਗੇ, Maha Raja Ranjit Singh ਉਸ ਟਾਈਮ ਅਬਦਾਲੀ ਦੇ ਪੋਤਰੇ ਨੂੰ ਬੋਲਦਾ ਸੀਗਾ, ਕਿਉਂਕਿ ਸਿੱਖ ਹਮੇਸ਼ਾ ਆਪਦੀ ਚੜ੍ਹਤ ਦਾ ਜਿਹੜਾ ਲੋਹਾ ਗਾ ਉਹ ਮਨਵਾਉਂਦੇ ਰਹਿੰਦੇ ਸੀ, ਟਾਈਮ ਟਾਈਮ 'ਤੇ ਦੁਸ਼ਮਣਾਂ ਨੂੰ ਦੱਸਦੇ ਰਹਿੰਦੇ ਸੀ ਵੀ ਸਾਡੇ ਵਿੱਚ ਕਿੰਨੀ ਤਾਕਤ ਹੈ, ਵੀ ਸਾਨੂੰ ਤੁਸੀਂ ਊਈਂ ਨਾ ਸਮਝੋ। ਇਹ ਜਿਹੜਾ ਇਤਿਹਾਸ ਆ ਮਹਾਰਾਜਾ ਰਣਜੀਤ ਸਿੰਘ ਦਾ, ਇਸ ਤੋਂ ਤੁਸੀਂ ਬਹੁਤ ਕੁਝ ਸਿੱਖੋਗੇ। ਦੋਸਤੋ, ਸਾਡੀਆਂ ਵੀਡੀਓ ਦੇ ਨਾਲ ਤੁਸੀਂ ਲਗਾਤਾਰ ਬਣੇ ਰਹੋ। ਅਗਲੇ ਭਾਗ ਦੇ ਵਿੱਚ ਅਸੀਂ ਤੁਹਾਨੂੰ ਮਹਾਰਾਜਾ ਰਣਜੀਤ ਸਿੰਘ ਦਾ ਜਿਹੜਾ ਹੋਰ ਇਤਿਹਾਸ ਆ ਉਹ ਦੱਸਣ ਦੀ ਕੋਸ਼ਿਸ਼ ਕਰਾਂਗੇ। ਸੋ ਅਗਲੀ ਵੀਡੀਓ ਦੇ ਵਿੱਚ ਮਿਲਦੇ ਹਾਂ ਦੋਸਤੋ। ਸਾਰੇ ਦੋਸਤਾਂ ਨੂੰ ਸਤਿ ਸ੍ਰੀ ਅਕਾਲ।